ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ।
ਅ, ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਬੰਦਾ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
Very good sir.
ਹਾਂਜੀ, ਤੇ ਮੈਂ ਬਈ ਉਹ ਗੱਲ ਕਰਦਾ ਸੀਗਾ ਵੀ ਜਿਹੜੀ ਆਹ Elon Musk ਦੀ ਗੱਲ ਕਰ ਰਿਹਾ ਨਾ, when there is nothing to nothing on the other side he can do, ਲੋਕੀ ਨਾ ਵਾਇਲੈਂਸ ਵੱਲ ਨੂੰ ਤੁਰ ਪੈਂਦੇ ਆ। ਜਿਵੇਂ ਆਹ ਤੁਸੀਂ ਦੇਖ ਰਹੇ ਹੋਗੇ, ਵੀਕਐਂਡ ਤੋਂ ਡੈਮੋਕ੍ਰੈਟਸ ਦੇ ਖਿਲਾਫ ਵਾਇਲੈਂਟ ਹੋ ਗਿਆ, ਚੱਕ ਸ਼ੂਮਰ ਵੀ ਵਿਚਾਰਾ ਚੱਕ ਲਿਆ।
ਹੂੰ
ਹੂੰ
ਜੀ
ਹਾਲੇ ਕਿ ਉਹਦਾ ਬੜਾ ਵੈਲਿਡ ਪੁਆਇੰਟ ਆ ਉਹ ਜਿਹੜੀ ਉਹ ਗੱਲ ਕਰ ਰਿਹਾ ਹੈ We we have closed out the government, the Trump has could have done anything he wanted to do.
<laughs> Yeah. Yeah, yeah, yeah.
ਯਾ
ਉਸ ਗੱਲ ਕਰ, ਪਰ ਕੋਈ ਸੁਣ ਰਿਹਾ ਗੱਲ?
Just to keep the lights on, ਕਹਿੰਦਾ ਵੀ ਮੈਂ ਮੈਂ ਅ, ਆਪਣੇ he he voted that one in.
ਹੂੰ
Um ਇੱਕ ਚੀਜ਼ ਇਹਦੇ ਵਿੱਚ ਜ਼ਰੂਰ ਆਉਂਦੀ ਹੈ, ਦੇਖੋ, Elon Musk ਹੋਣਾ ਦਾ ਜਿਹੜਾ ਰੋਲ ਆ, ਮੈਂ ਦੁਬਾਰਾ ਤੇ ਫਿਰ ਕਹਾਂਗਾ, ਜਿਹੜਾ ਉਹਨਾਂ ਦਾ ਰੋਲ ਸੀਗਾ ਅ, ਉਹ ਉਹ ਮੈਨੂੰ ਲੱਗਦਾ ਸ਼ਾਇਦ ਲੋਕਾਂ ਦਾ ਫਰਸਟ੍ਰੇਸ਼ਨ ਡੋਨਲਡ ਟਰੰਪ ਹੋਣਾ ਕੰਨੀ ਉਨੀ ਨਹੀਂ ਅ, ਲੱਗ ਰਹੀ ਹੈਗੀ ਹਜੇ
ਹਾਂਜੀ
ਹੂੰ
ਅ, ਜਿੰਨੀ ਕਿ Elon Musk ਹੋਣਾ ਦੇ ਇਨਫਲੂਐਂਸ ਦੀ ਲੱਗ ਰਹੀ ਆ।
ਜੀ।
ਸੋ
ਬਾਈ ਜੀ, look at Donald Trump's numbers that it came out on the Monday.
ਹੂੰ ਹੂੰ ਜੀ।
What are you talking about? His numbers have gone through the roof and Democrats have gone down in the gutter. That's what has happened.
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਬਈ ਉਹਨਾਂ ਦਾ ਜਿਹੜਾ ਲੋਕਾਂ ਦਾ ਰੋਸ ਹੈਗਾ ਵਾ, ਉਹਨਾਂ ਡੋਨਲਡ ਟਰੰਪ ਕੰਨੀ ਨਹੀਂ ਹੈਗਾ ਜਿੰਨਾ Elon Musk ਦੇ ਉੱਤੇ ਪੈ ਰਿਹਾ।
ਹੂੰ ਜਿੰਨਾ ਇਲੌਨ ਵੱਲ ਹੋ ਗਿਆ ਵੀ ਜਾਣੀ ਲੋਕਾਂ
ਮੇਰਾ ਕਹਿਣ ਦਾ ਮਤਲਬ
ਓਏ
ਲੋਕਾਂ ਦਾ ਜਿਹੜੇ ਡਿਸਸੈਟੀਸਫੈਕਸ਼ਨ, ਹਾਂ, ਉਹ ਇਲੌਨ ਨਾਲ ਜ਼ਿਆਦਾ ਹੋ ਗਈ ਹੈ ਟਰੰਪ
ਡਿਸਸੈਟੀਸਫੈਕਸ਼ਨ।
ਬਈ ਉਹ ਏਦਾਂ ਨਹੀਂ, ਕੋਈ ਮੇਰਾ ਨਾਂ ਲਈ ਜਾਵੇ ਵੀ ਹਰਪਿੰਦਰ ਨੇ ਏਦਾਂ ਕਰਤਾ, ਹਰਪਿੰਦਰ ਨੇ।
ਨਾਲੋਂ। ਯਾ
ਡੈਮੋਕ੍ਰੈਟਸ ਦਾ ਕੰਮ ਕੀ ਆ? They're not blaming Trump for everything. They just think Musk and Musk and Musk, Musk. ਉਹ ਇੱਕ ਬੰਦਾ ਪੇਂਟ ਕਰਤਾ।
ਹੂੰ ਜੀ।
Yeah.
It's easier because that's the that's the way out for them.
ਪਰ ਇਹਦੇ ਵਿੱਚ ਭਾਜੀ
ਹੂੰ ਹੂੰ ਹੂੰ
Otherwise there is no other.
ਤੁਸੀਂ ਐਂ ਕਿਵੇਂ ਦੇਖਦੇ ਹੋ ਵੀ ਜੇ ਅੱਗੇ ਜਾ ਕੇ ਜੇ ਸਪੋਜ਼ ਕਰੋ ਜਿਹੜਾ ਡੋਜ ਦਾ ਇਹਨਾਂ ਨੇ ਸ਼ੁਰੂ ਕੀਤਾ ਨਾ, ਇਲੌਨ ਨੂੰ ਦਿੱਤੀ ਸਾਰੀ ਜ਼ਿੰਮੇਵਾਰੀ ਹੈ ਨਾ, ਜੇ ਆ ਤਾਂ ਆਹ ਠੀਕ ਪੈ ਆਹ ਬਾਜੀ ਇਹਨਾਂ ਦੀ ਆ ਠੀਕ ਪੈ ਗਈ, ਫਿਰ ਤਾਂ ਕ੍ਰੈਡਿਟ ਟਰੰਪ ਸਾਹਿਬ ਨੂੰ ਵੀ ਮਿਲੇਗਾ।
ਹਾਂਜੀ ਹਾਂਜੀ
ਪਰ ਜੇ ਕਿਤੇ ਗਲਤ ਪੈ ਜਾਂਦੀ ਹੈ, ਤੁਹਾਨੂੰ ਲੱਗਦਾ ਨਹੀਂ ਵੀ ਟਰੰਪ ਸਾਹਿਬ ਹੋ ਸਕਦਾ ਕਿ ਇਲੌਨ ਤੇ ਹੀ ਸਾਰਾ ਬਲੇਮ ਸੁੱਟ ਦੇਣ, ਯਾਰ ਵੀ ਆ ਜ਼ਿਆਦਾ ਅਗਰੈਸਿਵ ਚੱਲ ਪਿਆ ਤੇ ਮੈਂ ਕੀ ਕਰਾਂ, ਵੀ ਮੈਂ ਤਾਂ ਸੋਚ ਸਮਝ ਕੇ ਇਹਨੂੰ ਲਿਆਂਦਾ ਸੀ, ਪਰ you know he went way too far, ਫਿਰ ਉਹਨੂੰ ਅੰਡਰ ਦਾ ਬੱਸ ਸੁੱਟ
That's it. Yeah. And he might throw him under the bus. Mm-hmm.
ਬਾਈ ਬਾਈ ਜੀ, ਮੈਨੂੰ ਇਹ ਲੱਗਦਾ ਵੀ give them six to eight months.
ਸਕਦੇ ਆ ਡਾਊਨ ਦਾ ਰੋਡ। ਜੀ
Mm.
ਠੀਕ ਹੈ ਜੀ, six to eight months ਜਿਹੜੇ ਨੇ ਬੜੇ ਕ੍ਰਿਟੀਕਲ ਨੇ because there might be a recession.
ਜੀ
That is one. ਜੇ Economic ਜੇ economy America the improve ਕਰ ਗਈ and
There.
ਜੀ
the middle class got more numbers and the tax cut is there, ਮਤਲਬ ਡੈਮੋਕ੍ਰੈਟਸ ਨੂੰ ਕਹਿੰਦੇ ਜਿਵੇਂ ਤੀਹ ਸਾਲ ਦੁਬਾਰਾ ਉੱਠਣ ਦਾ ਮੌਕਾ ਨਹੀਂ ਮਿਲਿਆ ਸੀ ਨਾ ਰਿਪਬਲਿਕਨਸ ਨੂੰ,
Mm-hmm.
ਜੀ
ਉਹ ਹਾਲਤ ਕਰ ਦਊਗਾ ਜੀ ਟਰੰਪ।
ਹੂੰ
That will happen, that will happen. It's all about ਜਿਵੇਂ ਹੁਣ ਜਿਵੇਂ ਜਿਵੇਂ ਆਪਣੇ ਕੰਜ਼ਰਵੇਟਿਵ ਦਸ ਸਾਲ ਤੋਂ ਉੱਠ ਨਹੀਂ ਉੱਠ ਨਹੀਂ ਪਾਏ ਨਾ, ਉੱਠ ਨਹੀਂ ਪਾਏ ਨਾ ਜੀ, ਉਹ ਹਾਲਤ ਕਰ ਦੂਗਾ ਉਹ because the
ਪਰ ਭਾਜੀ ਹਾਂਜੀ ਜੀ ਨਹੀਂ ਜਿਹੜੀਆਂ ਪਰ
So let, let's
the
Elon ਨੇ ਜੋ ਕੀਤਾ ਨਾ, ਹਾਂ ਹਾਂਜੀ।
let's let, let's let's stay on let's stay on ਥੋੜਾ ਜਿਹਾ ਟੈਸਲਾ ਤੇ ਰਹੀਏ ਅੱਜ, ਹਨਾ? ਅਹ ਇੱਕ ਇਹ ਅਹ, ਇੱਕ ਕਾਰ ਮੇਕਰ ਦਾ ਬ- ਅਹ, ਆਪਣੇ ਬ੍ਰਾਂਡ ਦੇ ਨਾਲ ਨਾਲ ਇਨੋਵੇਸ਼ਨ ਦੇ ਵਿੱਚ ਵੀ ਇੱਕ ਬਹੁਤ ਵੱਡਾ ਅਹ, ਯੋਗਦਾਨ ਸੀਗਾ ਟੈਸਲਾ the, and Tesla owners, I I you know ਬਹੁਤ ਸਾਰੇ ਲੋਕ ਨੇ ਜਿਹੜੇ ਜਿਹੜੇ ਟੈਸਲਾ ਦੀਆਂ ਗੱਡੀਆਂ ਓਨ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਅਰਪਿੰਦਰ, ਮੈਂ ਤੁਹਾਨੂੰ ਇੱਕ ਲਾ- ਅ, ਗੱਲ ਦੱਸਾਂ, ਲਾਸਟ ਵੀਕ ਦੀ ਗੱਲ ਆ, ਅ, ਅਸੀਂ ਗੱਡੀ ਦੇ ਵਿੱਚ ਸੀਗੇ ਤੇ ਮੈਂ ਤੇ ਮੇਰਾ ਪਾਰਟਨਰ, ਤੇ ਅਸੀਂ ਨਾ ਆਪਣੇ ਇੱਥੇ ਇੱਕ ਡੀਲ ਲੱਗਿਆ ਹੋਇਆ ਸੀਗਾ ਆਪਣੇ ਸਾਡੇ ਲੋਕਲ ਆਪਣੀ ਡੀਲਰਸ਼ਿਪ ਦੇ ਉੱਤੇ, ਤੇ ਅਹ, ਅਸੀਂ ਉਹਨੂੰ ਕਾਲ ਕੀਤੀ ਤੇ ਅਹ, ਉਹ ਨੋਨ ਆ ਮੇਰਾ ਜਿਹੜਾ ਸੇਲਸ ਪਰਸਨ ਆ, ਤੇ ਮੈਂ ਕਿਹਾ ਵੀ ਯਾਰ, ਮੇਰਾ ਆਪਣੇ ਪਾਰਟਨਰ ਉਹ ਗੱਡੀ ਦੇਖਣੀ ਚਾਹੁੰਦਾ ਹੈਗਾ ਵਾ ਤੇ he is debating between you and Tesla.
ਜੀ। ਜੀ
ਉਹ ਕਹਿੰਦਾ, "Don't, no, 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 don't buy Tesla." ਉਹ ਸੇਲਸ ਪਰਸਨ ਦੀ ਗੱਲ ਆ, ਕਹਿੰਦਾ, "No, no, no, don't buy Tesla, people are burning Teslas." <laughs> So ਦੇਖੋ,
No, that that that, that might be the case, but ਬਾਈ ਜੀ, ਟੈਕਨੋਲੋਜੀ ਵਾਈਜ਼ ਟੈਸਲਾ ਦੇਖਿਆ ਜਾਵੇ, then
ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਗੱਲ ਕਰ ਰਿਹਾ, ਸੇਲਸ ਪੀਪਲ ਨੇ ਵੀ ਇਹ ਚੀਜ਼ ਦਾ ਇਸ ਟਾਈਮ ਫਾਇਦਾ ਉਠਾ ਰਹੇ ਨੇ। ਉਹ ਕਹਿੰਦੇ ਵੀ ਨਹੀਂ, ਤੁਸੀਂ ਟੈਸਲਾ ਨਾ ਬਾਏ ਕਰੋ, ਟੈਸਲਾ ਤਾਂ ਲੋਕ
ਹੂੰ
ਉਹ it's
ਬਰਨ ਕਰ ਰਹੇ ਨੇ। So other car makers other car makers might be finding this uh, you know something for their side, ਕਿਉਂਕਿ ਟੈਸਲਾ ਬਹੁਤ ਸਾਰੀਆਂ ਕਾਰ ਮੇਕਰਸ ਨੂੰ ਪਿੱਛੇ ਛੱਡ ਰਹੀ ਸੀਗੀ, ਖਾਸ ਕਰਕੇ ਈਵੀ ਟੈਕਨੋਲੋਜੀ ਦੇ ਵਿੱਚ। I think ਜਿਹੜਾ ਕੋਈ ਵੀ ਟੈਸਲਾ ਓਨ ਕਰਦਾ ਵਾ ਐਂਡ ਦੇ Can say ਵੀ ਹਾਂ, ਟੈਸਲਾ ਸਟਿਲ is ਆਪਦੀ ਲੀਗ ਦੇ ਵਿੱਚ ਆ।
ਜੀ।
ਬਹੁਤ ਸਾਰੀਆਂ ਹਾਂ, ਬਹੁਤ ਸਾਰੀ
ਨਹੀਂ, ਹਜੇ ਤਾਂ ਲੀਗ ਦੇ ਵਿੱਚ ਹੈਗੀ ਆ। ਨਹੀਂ, ਉਹਦੀ ਟੈਕਨੋਲੋਜੀ ਭਾਜੀ, ਨਹੀਂ ਹਰਵਿੰਦਰ ਭਾਜੀ, ਟਰਸਟ ਮੀ, ਲਾਈਕ ਮੈਂ ਆਪ ਚਲਾ ਕੇ ਦੇਖੀ ਵੀਕਐਂਡ ਤੇ ਹਨਾ,
ਹੈ ਹੀ ਨਹੀਂ ਕੋਈ, ਬਹੁਤ ਅੱਗੇ ਟੈਕਨੋਲੋਜੀ।
ਹੂੰ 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 ਹੂੰ
and the good thing about Tesla is they give you like twenty-four hours test ride ਹਨਾ। ਕੋਈ ਨਹੀਂ ਦਿੰਦਾ ਭਾਜੀ।
yeah yeah yeah
ਨਾਲੇ ਇਹ ਨਾ ਨਾਲ ਆਉਂਦੇ ਆ, ਨਾ ਕੁਝ ਹੋਰ, ਤੁਹਾਨੂੰ ਕਾਰਡ ਜਿਹਾ ਫੜਾ ਦੇਣਾ, ਮਾੜਾ ਫੀਚਰ ਸਮਝਾ ਦੇਣੇ ਆ ਵੀ ਚਲਾਈਏ ਕਦੇ ਅੱਗੇ ਇਲੈਕਟ੍ਰਿਕ, ਤੁਸੀਂ ਕਹਿ ਦਿਓ ਹਾਂਜੀ, ਨਹੀਂ ਚਲਾਈ ਤਾਂ ਸਾਰਾ ਕੁਝ ਸਮਝਾ ਦਿੰਦੇ। ਜੇ ਕਹਿ ਦਿੰਦੇ ਆ ਚਲਾਈ ਆ ਤਾਂ ਕਹਿੰਦੇ ਅੱਛਾ ਚਲੋ ਫਿਰ ਤੁਹਾਨੂੰ ਪਤਾ ਹੀ ਆ, ਕਾਰਡ ਦੇ ਦਿੰਦੇ ਆ, ਲੈ ਜਾਓ ਆਪਦਾ ਚੌਵੀ ਘੰਟਿਆਂ ਲਈ ਹਨਾ, ਚਲਾ ਕੇ ਦੇਖੋ ਗੱਡੀ। ਤੇ ਟੈਕਨੋਲੋਜੀ ਵਾਈਜ਼ ਭਾਈ there is no match so far.
No, there's no there's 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 a very ਉਹਦੀ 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 ਆਪਦੀ ਲੀਗ ਹੈਗੀ ਆ।
Yeah,
ਅ,
ਮੈਂ ਤੁਹਾਨੂੰ ਇੰਨੀ ਕਹਿ
ਪਰ ਉਹਦੀ ਇੱਕ ਗੱਲ ਆ ਭਾਜੀ, ਰਾਈਡ ਨਹੀਂ ਇੰਨੀ ਵਧੀਆ ਲੱਗੀ ਮੈਨੂੰ, ਬੰਪੀ ਰਾਈਡ ਆ, ਥੋੜੀ ਜਿਹੀ ਰਫ ਰਾਈਡ
ਹਮ ਹਾਂ,
ਨਹੀਂ, ਮੈਂ
ਆ।
ਯਾ,
ਵੈਸੇ ਗੱਲ ਕਰਦਾ ਬਾਈ ਜੀ, ਮੇਰੇ
ਹਾਂ
ਹਾਂਜੀ
ਮੇਰੇ ਮੇਰੇ ਬ੍ਰਦਰ ਇਨ ਲਾ ਨਾ, he works for Ford and they they working on the electric vehicle, ਮਤਲਬ ਇਲੈਕਟ੍ਰਿਕ ਦਾ ਜਿਹੜਾ ਅਗਲਾ ਸਪਾਰਟਿੰਗ ਕਰ ਰਿਹਾ ਨਾ,
ਅੱਛਾ ਹੂੰ ਹੂੰ
ਹੂੰ
ਤੇ ਹੀ ਵਰਕਸ ਇਨ ਆਟਵਾ, ਤੇ ਉਹ ਤੋਂ ਉਹ ਕਹਿੰਦੇ ਵੀ ਟੈਸਲਾ is about about ਅੱਜ ਦੀ ਡੇਟ ਦੇ ਵਿੱਚ
ਹੂੰ ਹੂੰ
ਜੀ
two hundred times ahead of everybody else.
ਹੂੰ
ਜੀ
It's not just one, it's two hundred times, because they have put in everything in that vehicle.
ਹੂੰ
ਜਿਹੜੀ ਚੀਜ਼ ਫੋਰਡ ਅੱਜ ਸੋਚ ਰਿਹਾ ਬਣਾਉਣ ਦੀ, ਉਹ ਆਲਰੇਡੀ ਡਨ ਕਰ ਚੁੱਕੇ, ਬਸ they have to click it, pay it
ਹੂੰ ਹੂੰ
ਹੂੰ
and click it.
Yeah
ਹੂੰ
Everything is there in the vehicle. There is nothing to be, even ਕਿ ਆਟੋ ਪਾਇਲਟ ਤੱਕ ਵੀ
yeah
ਜੀ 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 ਮੈਂ
ਉਹਦੇ ਵਿੱਚ ਹੀ ਆ, ਉਹਦੇ ਵਿੱਚ ਹੀ ਆ, ਬਸ ਉਹ ਤੁਸੀਂ ਪੇ ਕਰਨਾ and it it will be the car will be auto pilot.
ਹਾਂਜੀ
ਯਾ
ਕਿ- ਕਿਹਦੀ ਕਿ ਆਪਣੇ ਕਿਹਦੀ ਗੱਲ ਕਰ ਰਹੇ ਹੋ?
Tesla Tesla ਦੀ ਟੈਸਲਾ
ਟੈਸਲਾ ਦੀ? ਹਾਂ,
ਟੈਸਲਾ ਗਾਹਾਂ ਜਿਹੜੇ ਗਾਹਾਂ ਲੈ ਕੇ ਆ ਰਹੇ ਨੇ।
ਦੀ ਹਾਂ, ਟੈਸਲਾ।
ਨਹੀਂ, ਟੈਸਲਾ ਦਾ ਨਾ ਹੁਣ ਆਟੋ ਪਾਇਲਟ ਵਾਲਾ ਫੀਚਰ ਵੀ ਹੈ, ਪਰ ਉਹ ਥੋੜਾ ਜਿਹਾ ਨਾ ਅਵੇਅਰਨੈਸ ਕਹਿੰਦਾ ਵੀ ਬਾਰ ਬਾਰ ਸਟੀਅਰਿੰਗ ਨੂੰ ਫੜੋ, ਇਹ defeats the purpose of auto driving.
ਹਾਂ, ਉਹ ਤਾਂ ਉਹ ਉਹ ਤਾਂ ਹੈਗੀ।
ਹਾਂਜੀ, ਕਿਉਂਕਿ ਨਾ ਉਹ ਹਜੇ ਹਜੇ ਅਸੀਂ ਰੈਡੀ ਨਹੀਂ ਹੈਗੇ, ਕਿਉਂਕਿ ਇੱਕ ਦੂਜੀ ਦੇ ਨਾਲ ਗੱਡੀ ਦੇ ਨਾਲ ਹਜੇ ਗੱਡੀਆਂ ਕਮਿਊਨੀਕੇਟ ਨਹੀਂ ਕਰਨ ਲੱਗੀਆਂ।
ਹਾਂ
ਜੀ ਜੀ ਜੀ
ਹਾਂਜੀ ਹਾਂਜੀ ਉਹ
ਜਦੋਂ I think ਇੱਕ ਮੈਜੋਰਿਟੀ ਆ ਜੂਗੀ ਰੋਡ ਦੇ ਉੱਤੇ, ਜਦੋਂ ਗੱਡੀਆਂ ਜਿਹੜੀਆਂ ਵਹੀਕਲਸ ਨੇ ਇੱਕ ਦੂਜੇ ਦੇ ਨਾਲ ਕਮਿਊਨੀਕੇਟ ਕਰਨ ਲੱਗ ਗਏ, I think ਉਦੋਂ ਰੋਡਸ ਵੀ ਥੋੜੇ ਜਿਹੇ ਉਹਨਾਂ ਵਾਸਤੇ ਸੇਫ ਹੋਣਗੇ ਜਿਹੜੇ ਆਟੋਮੇਟਡ ਦੇ ਉੱਤੇ ਚਲਾਉਣ ਨੂੰ ਰੈਡੀ ਨੇ।
ਜੀ। ਬਿਲਕੁਲ। ਪਰ ਆ ਮੈਂ ਅੱਜ ਇੱਕ ਨਿਊਜ਼ ਹੋਰ ਦੇਖ ਰਹੇ ਸੀ, ਉਹ B Y D company ਜਿਹੜੀ ਟੈ- ਆਪਣੀ ਚਾਈਨਾ ਦੀ ਹੈ ਨਾ, ਇਲੈਕਟ੍ਰਿਕ ਕਾਰ ਮੇਕਰ ਆ ਉਹ ਵੀ, ਵੀ ਤੇ ਆਪਾਂ ਉਰੇ ਹੰਡਰਡ ਪਰਸੈਂਟ ਟੈਰਿਫਸ ਲਾਏ ਹੋਏ ਆ ਵੀ ਅਹ, ਅਹ, ਆਪਣੀ ਲੋਕਲ ਕੰਪਨੀ ਨੂੰ
ਹਾਂਜੀ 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 ਹਾਂਜੀ
ਹੂੰ
ਬਚਾਉਣ ਲਈ ਹਨਾ। ਜੇ ਕਿਤੇ ਉਹ ਹਟਾ ਦੇਣ ਤਾਂ ਪੱਚੀ ਪੱਚੀ ਹਜ਼ਾਰ ਦੀਆਂ ਗੱਡੀਆਂ ਸਾਰਿਆਂ ਨੂੰ ਮਿਲ ਜਾਣਗੀਆਂ ਉਰੇ ਟ- ਆਪਣੇ ਇਲੈਕਟ੍ਰਿਕ ਗੱਡੀਆਂ ਹਨਾ।
<laughs>
ਤੇ ਉਹਦਾ ਭਾਜੀ ਉਹ ਮੈਂ ਨਿਊਜ਼ ਪੜ੍ਹ ਰਿਹਾ ਸੀ, ਉਹਨਾਂ ਨੇ ਨਵੀਂ ਟੈਕਨੋਲੋਜੀ ਉਹਨਾਂ ਕੋਲ ਆ ਗਈ ਆ ਤੇ super charger within within like five to ten minutes full charge.
ਯਾ ਯਾ
ਤੁਸੀਂ ਲਾਓ ਜੇ ਓਨੇ ਕੁ ਤਾਂ ਆਪਾਂ ਨਾ ਓਨੇ ਕੁ ਤਾਂ ਆਪਾਂ ਗੈਸ ਭਰਦੇ ਆ ਨਾਰਮਲੀ,
ਯੈਸ
ਗੈਸ ਭਰ ਦਿੰਦੇ, ਐਗਜ਼ੈਕਟਲੀ,
ਪਰ ਟੈਸਲਾ ਚ ਅੱਧਾ ਪੌਣਾ ਘੰਟਾ ਲੱਗ ਜਾਂਦਾ ਵੈਸੇ ਵੀ ਜੇ ਸੁਪਰ ਚਾਰਜਰ ਤੇ ਵੀ।
ਜ਼ਿਆਦਾ ਲੱਗ ਜਾਂਦਾ।
ਭਾਜੀ, B
ਹਾਂਜੀ
ਯਾ
Y D B Y D ਦੀ ਮੈਂ ਵੈਸੇ ਜਨਰਲ ਤੌਰ ਤੇ ਦੱਸ ਰਿਹਾ, ਆਈ ਨੋ ਮੇਰਾ ਉਹ ਹੈ ਇੰਗਲੈਂਡ ਦੇ ਵਿੱਚ ਇਹਨਾਂ ਲਾਂਚ ਕਰਤੀ ਸੀ ਉਹ, and the the reports are not very good.
ਜੀ।
They are very cheap,
ਹੂੰ ਹੂੰ
ਹੂੰ
the reports are not very good. ਉਹ Chinese made Chinese product,
ਯਾ
ਜੀ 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 ਜੀ
same thing. That is the problem. Anyway, stating on Elon Musk, ਮੈਨੂੰ ਲੱਗਦਾ ਜੀ ਉਹ ਕੁਝ ਲੱਭ ਕੇ ਦੇ ਰਿਹਾ।
ਹਾਂਜੀ
ਜੇ ਜਾਂ ਤਾਂ ਉਹਨੂੰ ਝੂਠਾ ਪ੍ਰੂਵ ਕਰ ਦੇਣ ਵੀ ਇਹ ਸੌ ਪਰਸੈਂਟ ਝੂਠਾ। ਮੈਂ ਨਹੀਂ ਕਹਿੰਦਾ ਝੂਠ ਨਹੀਂ ਬੋਲ ਰਿਹਾ, ਬੋਲ ਰਿਹਾ ਝੂਠ ਉਹ।
ਜੀ।
ਇਹ ਨਹੀਂ ਏਦਾਂ ਏਦਾਂ ਨਹੀਂ ਹੋ ਸਕਦਾ ਉਹ ਝੂਠ ਨਹੀਂ ਬੋਲ ਰਿਹਾ, ਝੂਠ ਬੋਲ ਰਿਹਾ ਉਹ।
ਯਾ
ਹੂੰ
ਮੈਂ ਕਹਿੰਦਾ ਵੀ ਜੇ ਉਹਦੀ ਉਹਦੀ ਗੱਲ ਦੇ ਵਿੱਚ ਪੰਜਾਹ ਪਰਸੈਂਟ ਵੀ ਸੱਚਾਈ ਹੈ ਨਾ ਜੀ, the amount of corruption he is finding,
ਹੂੰ ਹੂੰ
ਹੂੰ ਨਹੀਂ, ਕਰਪਸ਼ਨ ਤਾਂ ਹੰਡਰਡ ਪਰਸੈਂਟ ਹੈਗੀ ਭਾਜੀ, ਹੰਡਰਡ ਪਰਸੈਂਟ ਕਰਪਸ਼ਨ ਤਾਂ।
yes, ਉਹ ਜਿਨ੍ਹਾਂ ਦੇ ਹੁਣ ਜੇਬ ਕੱਟੀ ਗਈ। ਹਾਂ, ਨਹੀਂ ਨਹੀਂ ਜੀ, ਹਾਂ, ਨਹੀਂ ਜੀ ਜੀ
ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਨਾ ਉਹਨਾਂ ਦੇ ਜਿਹੜੇ ਐਕਸ਼ਨ ਸੀਗੇ, I think that pissed off a lot of people. ਹੁਣ ਜਦੋਂ ਉਹ ਇੱਕ ਸਟੇਜ ਦੇ ਉੱਤੇ ਨਾਜ਼ੀ ਸਲੂਟ ਕਰਦੇ ਨੇ, ਬਹੁਤ ਸਾਰੇ ਲੋਕਾਂ ਨੇ ਉਸ ਚੀਜ਼ ਨੂੰ ਆਪਣੇ ਆਪਣੇ ਉਸ ਦਾ ਜ਼ਿਕਰ ਕੀਤਾ ਸੀ ਵੀ ਆ ਵੀ ਹਾਂ ਵੀ ਅੱਜ ਦੀ ਡੇਟ ਦੇ ਵਿੱਚ you are bringing this type of circus on to you know mainstream, ਔਰ ਔਰ ਬਾਅਦ ਦੇ ਵਿੱਚ ਉਹ ਇੱਕ ਇੱਕ ਉਸ ਨੂੰ ਡਾਇਲੂਟ ਵੀ ਕੀਤਾ ਗਿਆ, ਉਸ ਦੇ ਰੀਜ਼ਨ ਵੀ ਦੱਸੇ ਗਏ ਜੀ ਆ ਨਹੀਂ ਆ, ਜਿਹੜੇ ਉਸ ਦੇ ਨਾਲ ਲੋਕ ਅਲਾਈਨ ਕਰਦੇ ਸੀ ਤੇ ਉਹਨਾਂ ਨੇ ਉਸ ਚੀਜ਼ ਨੂੰ ਕਾਪੀ ਵੀ ਕੀਤਾ।
ਹੂੰ mainstream. ਹੂੰ
ਸੋ ਕਿਤੇ ਨਾ ਕਿਤੇ
ਹੂੰ,
ਬਿਲਕੁਲ।
ਇਸ ਜਿਹੜੀ ਪੋਲੀਟੀਕਲ ਆਪਣੇ ਪੋਲਰਾਈਜੇਸ਼ਨ ਆ ਔਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜਿੱਥੇ ਕਿ ਮੇਬੀ ਲੋਕਾਂ ਨੇ ਇਹ ਚੀਜ਼ ਨੂੰ ਵੋਟ ਇਨ ਜ਼ਰੂਰ ਕੀਤਾ ਸੀਗਾ, ਪਰ ਸ਼ਾਇਦ ਇੰਨੀ ਅਗਰੈਸ਼ਨ ਜਾਂ ਜਿਸ ਤਰਫ ਨੂੰ ਈਲਾਨ ਹੋਣਾ ਦੇ ਨਾਲ ਨਾਲ ਡੋਨਲਡ ਟਰੰਪ ਹੁਣੀ ਚੱਲ ਰਹੇ ਨੇ, ਮੇਬੀ ਇੰਨੀ ਇੰਨਾ ਕੁਛ ਸ਼ਾਇਦ ਜਿਹੜੇ ਉਹ ਵੋਟਰ ਵੀ ਸੀਗੇ ਔਰ ਉਹਨਾਂ ਦੀਆਂ
ਜੀ।
ਬਾਈ ਜੀ, ਹਾਂ,
ਸਟੇਟਮੈਂਟ ਆ ਰਹੀਆਂ ਨੇ, ਉਹ ਵੋਟਰਸ ਦੀਆਂ ਸਟੇਟਮੈਂਟ ਆ ਰਹੀਆਂ ਨੇ ਵੀ we didn't vote for this.
ਹੂੰ
ਨਹੀਂ ਬਾਈ ਜੀ, ਪਤਾ ਕੀ ਹੈ, Elon Musk is a C E O, he works like a C E O. ਜਦੋਂ ਉਹਨੇ Twitter ਵੀ ਟੇਕ ਓਵਰ ਕੀਤਾ ਸੀ, ਉਹਨੇ ਉਹਦੇ 'ਚ ਵੀ ਉਹਦੀ ਬੜੀ ਵੱਡੀ ਫੇਮਸ ਚੀਜ਼ ਹੈ ਵੀ ਉਹ ਕਹਿੰਦਾ ਵੀ
ਹੂੰ
ਜੀ
ਕਿੰਨੇ ਮਹੀਨੇ ਲੱਗਣਗੇ? ਉਹ ਕਹਿੰਦੇ ਜੀ ਸਾਲ ਲੱਗੂਗਾ। ਉਹ ਕਹਿੰਦਾ ਅੱਛਾ, ਨਹੀਂ, ਅਸੀਂ ਤਾਂ ਛੇ ਦਿਨਾਂ 'ਚ ਕਰ ਸਕਦੇ। ਨਹੀਂ, ਅਸੀਂ ਛੇ ਘੰਟੇ 'ਚ ਕਰ ਸਕਦੇ ਆ।
ਜੀ।
He turned it down and fired everybody in the morning and he did it in six hours.
ਦੇਖੋ ਦੇਖੋ ਨਾ ਇੱਕ ਚੀਜ਼,
ਉਹ ਬੰਦਾ ਇੱਕ ਤਰੀਕੇ ਦਾ ਇਦਾਂ ਨਾ, ਮੈਂ just let me complete this, ਉਹ ਇੱਕ ਇਦਾਂ ਦਾ ਬੰਦਾ, he will not go around and just go keep on the word the, the guy who has used F word in the straight press conference, ਉਸ ਲਈ ਉਸ ਬੰਦੇ ਲਈ ਜਿਹੜਾ ਵੀ ਇੰਟਰਵਿਊ ਕਰਦਾ, ਜਿਨ੍ਹਾਂ ਨੇ ਉਹਨੂੰ ਕ੍ਰਿਟਿਸਾਈਜ਼ ਕੀਤਾ, you think he's gonna this gonna even matter to him?
ਹੂੰ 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 Okay, ਇੱਕ ਚੀਜ਼ ਹੈਗੀ, ਦੇਖੋ, I I I disagree with one thing. ਦੇਖੋ, C E Os don't know, ਜਦੋਂ ਤੁਸੀਂ ਸਵੇਰੇ ਸੱਤ ਵਜੇ, ਛੇ ਵਜੇ ਉੱਠ ਕੇ ਕੰਮ ਤੇ ਜਾਂਦੇ ਹੋ, ਅੱਠ ਦਸ ਘੰਟੇ ਕੰਮ ਕਰਦੇ ਹੋ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਦੇ ਜਵਾਕਾਂ ਦੀ ਟੇਕ ਕੇਅਰ ਕਰਦੇ ਹੋ, ਤੁਸੀਂ ਆਪਦੀ ਫੈਮਿਲੀ ਦੀ ਟੇਕ ਕੇਅਰ ਕਰਦੇ ਹੋ, ਤੁਸੀਂ ਆਪਦੀਆਂ ਕਿਸ਼ਤਾਂ ਲਾਹੁੰਦੇ ਹੋ, ਤੁਸੀਂ ਟੈਕਸ ਦੇ ਨਾਲ ਨਜਿੱਠਦੇ ਹੋ। You do this day after day, grind after grind ਤੁਸੀਂ ਕਰਦੇ ਹੋ।
Day in, day out, yeah.
ਸੋ ਜਿਹੜੇ ਇਹ ਸ਼ਾਇਦ ਲੋਕ ਨੇ, ਜਿਹੜੇ ਆਮ ਸਾਡੇ ਇੱਕ ਪਬਲਿਕ ਦੇ ਵਿੱਚ ਜਿਹੜੀ ਵਰਕ ਫੋਰਸ ਆ, ਉਸ ਦੀ ਸ਼ਾਇਦ ਇਹ ਆਊਟ ਆਫ ਟੱਚ ਨੇ। They probably know what happens. ਉਹਨਾਂ ਨੂੰ ਪਤਾ ਹੈਗਾ ਵਾ ਥੱਲੇ ਵੀ, ਅ, ਆਪਣੇ ਗਰਾਊਂਡ ਦੇ ਉੱਤੇ ਕੀ ਹੋ ਰਿਹਾ ਹੈਗਾ ਵਾ, but being all for profit ਕਹਿ ਲਈਏ, ਜੇ ਅਸੀਂ ਆਪਾਂ ਕਹਿ ਲਈਏ ਵੀ ਹਾਂ, we're going to lean it so much that we're only going to worry about profits and the rich get richer, the rest of the humanity go to hell.
ਜੀ ਜੀ
So I think ਉਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਇਸ ਟਾਈਮ ਇਹ ਵੀ ਹੈਗਾ ਵੀ ਹਾਂ, ਅਹ ਜਿਹੜਾ ਅਹ ਇਹ ਸ਼ਾਇਦ ਹੰਡਰਡ ਡੇਜ਼ ਓਵਰ ਵੀ ਨਹੀਂ ਹੋਏ, hundred days ਤੇ।
But I, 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 I don't, I don't, I don't agree with you on this part. I,
Okay.
ਹੂੰ
I think if somebody is talented enough to get rich, yes, he's supposed to get rich.
ਹੂੰ
ਹੂੰ ਹੂੰ
And if, if he's not talented enough not to get rich, sorry, sir. That's it.
Yeah.
ਹੂੰ That's that's capitalism, right?
That, ਮੇਰਾ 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 ਵਿਊ ਵਿਊ ਮੈਂ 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 ਕੈਪੀਟਲਿਜ਼ਮ ਦੇ ਬਿਲਕੁਲ ਹੱਕ ਚ ਆ ਜੀ।
ਨਹੀਂ, ਪਰ ਪਰ
ਜੀ
ਮੈਂ why would I should pay for somebody if somebody with the disabilities?
rich doesn't mean rich doesn't ਹਾਂ ਹਾਂ rich doesn't mean to to dis, uh, disrupt.
ਨਹੀਂ, ਮੈਂ ਮੈਂ ਨਹੀਂ ਨਹੀਂ I, I do believe that that is ਮੇਰੀ
Rich doesn't mean that ਤੁਹਾਡੀ ਵਿਊ ਪੁਆਇੰਟ ਜਿਹੜੀ ਹੈਗੀ ਆ, ਜਿਵੇਂ ਹੁਣ Elon Musk ਉਹਨਾਂ ਦਾ ਵਿਊ ਪੁਆਇੰਟ
ਉਹ ਸਾਰਿਆਂ ਦੀ ਹੋਵੇ।
ਬਈ ਉਹ ਸਾਰਿਆਂ ਦੇ ਥੋਪੀ ਜਾਵੇ।
ਨਹੀਂ
ਥੋਪੀ ਜਾਵੇ।
ਯਾ
ਨਹੀਂ
ਹੁਣ ਫ੍ਰੀ ਸਪੀਚ ਦਾ ਸੀਗਾ, ਫ੍ਰੀ ਸਪੀਚ ਦਾ ਜਿਹੜਾ ਉਹਨਾਂ ਦਾ ਵਿਊ ਪੁਆਇੰਟ ਸੀਗਾ Elon Musk ਦਾ ਤੇ ਰੈਸਟ ਆਫ ਆਪਣੇ ਬਹੁਤ ਸਾਰੇ ਲੋਕ ਨੇ, ਉਹਦੇ ਨਾਲ ਡਿਸਐਗਰੀ ਹੋ ਸਕਦੇ ਨੇ।
ਜੀ
He wants to bring racism, he doesn't want to do fact checking, he doesn't want to uh, filter out uh, stuff on uh, uh, ਆਪਣੇ ਐਕਸ ਦੇ ਉੱਤੇ। ਕੁਝ ਚੀਜ਼ਾਂ ਉਹ ਲਾਉਣੀਆਂ ਨਹੀਂ ਚਾਹੁੰਦੇ ਜਿਹੜੀਆਂ ਹੇਟਫੁਲ ਨੇ।
ਹੂੰ
ਸੋ ਕਿਤੇ ਨਾ ਕਿਤੇ I think ਉਹਨਾਂ ਦਾ ਜਿਹੜਾ ਲਹਿਜਾ ਵਾ, ਉਹ ਉਹਨਾਂ ਨੂੰ ਇਹ ਚੀਜ਼ਾਂ ਨੇ ਇਨਵਾਈਟ ਕੀਤਾ। ਸੋ ਉਹਨਾਂ ਨੇ ਇਹ ਚੀਜ਼ ਜਿਹੜੀਆਂ ਹੈਗੀਆਂ ਨੇ, ਅਹ, ਮੈਨੂੰ ਲੱਗਦਾ ਆਪ ਦੇ ਉੱਤੇ ਇਨਵਾਈਟ ਕੀਤੀਆਂ।
But I, I believe the other way around.
ਹੂੰ ਹੂੰ
ਹੂੰ
I think uh, ਮੇਰਾ ਮੇਰਾ ਥੋੜਾ ਸੋਚਣਾ ਸੋਚਣਾ ਤਰੀਕਾ ਇਹ ਆ, why should I will be paying for somebody until unless he is disabled disabled ਜਿਹੜਾ ਕੰਮ ਨਹੀਂ ਕਰ ਸਕਦਾ?
ਹੂੰ
Otherwise, that's it. If I can make a living out of come, coming from a different world in this country, everybody can make a living.
ਹੂੰ ਹੂੰ
ਜੀ
ਮੇਰਾ ਬਲੀਵ ਇਹ ਹੈ। ਇਹ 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 ਇੱਕ ਨਾ ਮਤਲਬ ਵੀ ਇਹ ਕਹਿੰਦੇ ਵੀ ਪੋਲੀਟੀਕਲ ਕਰੈਕਟ ਹੋਣ ਦੇ ਤਰੀਕਾ।
ਹੂੰ ਹੂੰ
ਕੈਪੀਟਲਿਜ਼ਮ ਦੇ ਵਿੱਚ I think there is no space for this. Either we become totally socialist, either we become totally, ਜਿਹੜਾ ਵਿਚਾਲਲਾ ਗਰਾਊਂਡ ਹੈ ਨਾ ਜੀ, ਉਹ ਵਿੱਚ ਵਿਚਾਲੇ ਵਾਲੇ ਉਹ ਮਰੀ ਜਾਂਦੇ ਆ, ਨਾ ਅਸੀਂ ਜਿਉਣ ਜੋਗੇ ਨਾ ਮਰਨ ਜੋਗੇ ਆ।
ਹੂੰ The liberal one, eh?
ਉਹ ਵਾਲਾ ਹਾਂ।
ਹੂੰ
The liberal ਵਾਲਾ।
ਮੈਂ I I I got a, I got I got very hard stand on this. We I should not be paying for somebody else.
Then I
ਜੀ।
ਨਹੀਂ,
should not be. That is my case. ਠੀਕ ਆ, until unless there is something medical issue ਆ ਕਿਸੇ ਦਾ, ਇਹਦਾ ਕੋਈ disability issue ਆ, I do understand that, but I should not be playing social cause we refugee ਆ ਗਿਆ ਜੀ, ਉਹਨੂੰ ਪੈਸੇ ਦੇ ਦਿਓ, ਉਹਨੂੰ ਦੇ ਦਿਓ ਪੈਸੇ ਜੀ, ਉਹਨੂੰ ਦੇ ਦਿਓ ਜੀ ਪੈਸੇ, ਉਹ ਬਗਾਨੇ ਦੇ ਦਿਓ।
ਹਾਂ ਹਾਂ ਹਾਂ
ਆਪਦਾ ਘਰ ਸਵਾਰ ਲਓ, ਜਦੋਂ ਆਪਦੇ ਦਾਣੇ ਪੂਰੇ ਹੋ ਗਏ, ਉਹ ਤੋਂ ਬਾਅਦ ਦੂਜੇ ਨੂੰ ਦੇਣ ਜਾਓ। ਐਵੇਂ ਬਿਨਾਂ ਗੱਲ ਤੋਂ ਦੇਣੇ ਪਹਿਲਾਂ ਨਾ ਦੇਣ ਤੋਂ। ਮੇਰਾ ਵਿਊ ਪੁਆਇੰਟ ਇਹ ਹੈ। It might be wrong, it might be my viewpoint only, but that's it.
ਯਾ
ਜੀ।
ਯਾ ਠੀਕ ਹੈ ਵੀਰ ਜੀ।
I believe that way.
ਭਾਜੀ, ਵੈਸੇ ਜਾਣ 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 ਤੋਂ ਪਹਿਲਾਂ ਤੁਸੀਂ ਕੀ ਤੁਹਾਨੂੰ ਕੀ ਲੱਗਦਾ ਵੀ ਟੈਸਲਾ ਨੂੰ ਅਨਫੇਅਰਲੀ ਕੀਤਾ, ਟਾਰਗੇਟ ਕੀਤਾ ਜਾ ਰਿਹਾ ਜਾਂ Elon Musk ਦੀ
Thank you. ਹਾਂਜੀ, ਟਾਰਗੇਟ ਕੋਈ ਨਹੀਂ ਬਾਈ, ਕੁਛ ਨਹੀਂ ਬਾਈ ਜੀ, ਕੁਛ ਨਹੀਂ। ਥੋੜੇ ਦਿਨ ਹੈ, ਜਿਵੇਂ ਆਈਸ ਦਾ ਰੌਲਾ ਪਿਆ ਸੀ ਨਾ ਮਹੀਨਾ ਕੁ,
ਲੀਡਰਸ਼ਿਪ ਪ੍ਰੋਬਲਮ ਆ? ਜੀ।
ਹੂੰ
ਮਹੀਨਾ ਕੁ ਹੋਰ ਰੌਲਾ ਪੈ ਜਾਊਗਾ, ਫਿਰ then people get used to it and that everything calms down.
ਜੀ।
ਉਹ ਥੋੜੀ ਦੇਰ ਹੁੰਦੀ ਹੁੰਦੀ ਹੈ ਪ੍ਰੋਟੈਸਟਿੰਗ ਜਿਹੜੀ ਹੁੰਦੀ ਹੈ ਨਾ, ਥੋੜੇ ਕੁ ਦਿਨ ਚੱਲਦਾ, ਲੋਕੀ ਬੜੀ ਛੇਤੀ ਭੁੱਲ ਜਾਂਦੇ ਆ।
ਹੂੰ।
ਕੁਝ ਨਵਾਂ ਲਾਂਚ ਹੋ ਗਿਆ, everybody will forget.
ਜੀ।
Something goes wrong anywhere, something, ਬਸ ਲੋਕਾਂ ਦਾ ਯਾ- ਲੋਕਾਂ ਦੀ ਯਾਦਾਸ਼ਤ ਬਹੁਤ ਛੋਟੀ ਹੈ ਜੀ। ਆ ਛੇ ਮਹੀਨੇ ਦਾ ਮਹੀਨਾ ਪਹਿਲਾਂ ਤਾਂ ਲੋਕੀ ਲਿਬਰਲ ਨੂੰ ਐ ਕਹਿੰਦੇ ਸੀ ਵੀ ਮਾਰ ਹੀ ਦੇਣਾ ਇਹਨਾਂ ਨੂੰ, ਤੇ ਆਹ ਦੇਖ ਲਓ।
ਮਾਰ ਦੇਣਾ ਤੇ ਹੁਣ ਦੇਖ ਲਓ ਉਹਨਾਂ ਦੇ ਨੰਬਰ ਹਨਾ।
ਲੋਕਾਂ ਦੀ ਯਾਦਾਸ਼ਤ ਬਹੁਤ ਛੋਟੀ ਹੈ ਜੀ, ਬਹੁਤ ਛੋਟੀ, ਮਤਲਬ it they snap in a day.
ਯਾ ਜੀ।
ਹਾਂਜੀ, thank you by, thank you for
um thank you
Thank you ਭਾਜੀ, thank
your time, thank you.
Pinder, thank you so much ਵੀਰੇ।
you sir.